ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਈਆਂ ਸਵਾਈਆਂ ਨੇ ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਵਧੀਆ?
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵੀ ਦਸ ਬਾਰਾਂ ਦਿਨਾਂ ਦੀ ਸੂਈ ਵੀ ਆ, ਤੜਕੇ ਆਪਾਂ ਚੋ ਕੇ ਲਿਆਂਦੀ ਅੱਜ ਇਹ।
ਓਕੇ, ਬੱਚਾ ਕੀ ਆ?
ਹਾਂ, ਬੱਚਾ ਬੱਸਾ ਗਾ, ਬਾਰਾਂ ਕੁ ਦਿਨਾਂ ਦੀ ਸੂਈ ਵੀ ਆ।
ਠੀਕ, ਓਕੇ।
ਉਹ ਬੈੜ ਕੱਲ ਦੀ ਆਈ ਵੀ ਆ, ਉਹ ਹੁਣ ਸੂਈ ਆ ਤੜਕੇ।
ਤੇ ਦੁੱਧ ਕਿੰਨਾ ਇਹਦੇ ਥੱਲੇ ਹੁਣ?
ਦੁੱਧ ਹੋਊ ਚੌਦਾਂ ਕਿਲੋ।
ਓਕੇ, ਠੀਕ।
ਹਾਂ, ਆਪਾਂ ਬਾਕੀ ਧਾਰਾਂ ਮਾਰ ਦਾਂਗੇ ਇਹਦੀਆਂ।
ਫੇਸ ਬੜਾ ਪਿਆਰਾ ਹਨਾ, ਫੇਸ ਦੀ ਬਿਊਟੀ ਚੰਗੀ ਆ, ਕੰਨ ਕੁੰਨ ਛੋਟਾ ਬਾਈ,
ਹਾਂਜੀ, ਚਵਾਈ ਚਬੂਈ ਓਕੇ ਆ, ਦੰਦਾਂ 'ਚ ਹੀ ਆ, ਚਾਰ ਦੰਦ ਆ ਬੈੜ।
ਥਣ ਬੜਾ ਚੰਗਾ ਲੱਗਿਆ ਹਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ, ਬਾਕੀ ਚਵਾਈ ਹੋਈ ਵੀ ਇਹਦੀ ਤੜਕੇ।
ਕਿਆ ਬਾਤ ਹੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾਲਾ ਕਿ ਨਹੀਂ ਜੀ?
ਹੂੰ ਹਾਂ ਹਾਂ, ਚੈੱਕ ਕਰਕੇ ਲਿਆਵੇ ਅਗਲਾ ਆਪਦੀ।
ਹੂੰ, ਠੀਕ ਆ ਬਾਈ। ਲੈ, ਹੂੰ ਹੂੰ ਠੰਡੀ ਤਾਂ ਫੁੱਲ ਆ ਕਿ ਨਹੀਂ?
ਹਾਂ, ਕੋਈ ਚੱਕਰ ਨਹੀਂ ਆਪਾਂ ਨੂੰ, ਆ ਕੇ ਅਗਲਾ ਚੈੱਕ ਕਰਕੇ ਲਿਆਵੇ। ਉਹ ਫੁੱਲ ਠੰਡੀ ਆ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਕਰਮ ਵਾਲੀ ਨਹੀਂ। ਬਾਕੀ ਧਾਰਾਂ ਬਾਈ ਮਾਰ ਕੇ ਦਿਖਾਣਾ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ।
ਚਵਾਈ ਪੂਰੀ ਚੰਗੀ ਆ। ਬਾਕੀ ਤੜਕੇ ਦੀ ਚੋਈ ਹੋ- ਚਵਾਈ ਛੇ ਵਜੇ ਹੋਈ ਵੀ ਆ।
ਠੀਕ ਆ ਬਾਈ।
ਹਾਂ, ਹਜੇ ਟਾਈਮ ਵੀ ਦਿਖਾ ਦੇ।
ਹੂੰ ਛੇ ਵਜੇ ਦੀ ਬਾਈ ਕਹਿੰਦਾ ਆਪਣੀ ਚਵਾਈ ਕਰੀ ਵੀ ਆ ਤੇ ਅੱਠ ਵੱਜ ਕੇ ਛੱਤੀ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ।
ਹਾਂ ਹੂੰ ਕਹੋ ਫਿਰ ਕਿਹੜਾ ਤਾਂ ਪਸ਼ੂ ਖਾਲੀ ਹੋਈ ਜਾਂਦਾ ਚੋਇਆ ਵਾ।
ਸਹੀ ਗੱਲ ਆ।
ਹਾਂ,
ਚਵਾਈ ਇੱਕ ਨੰਬਰ, ਠੰਡੀ ਸੀਲ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਫੁੱਲ ਆ, ਹਾਂ ਫੇਸ ਬੜਾ ਪਿਆਰਾ।
ਬਾਕੀ ਮੂੰਹ ਮਾ ਮੂੰਹ ਮਾ ਦਿਖਾ ਦੇ ਲੈ। ਪਿਓਰ ਦੂਜਾ ਸੂਆ, ਚਾਰ ਦੰਦ ਆ।
ਠੀਕ ਹੈ ਜੀ।
ਹਾਂ,
ਹੂੰ ਕੱਦ ਵੀ ਫੁੱਲ ਆ ਕਿ ਨਹੀਂ?
ਕੱਲ ਕੱਦ ਫੁੱਲ ਆ।
ਫਰੰਟ ਫਰੰਟ ਬੜਾ ਚੰਗਾ ਕਰਮ ਵਾਲੀ ਦਾ, ਥਣ ਬਹੁਤ ਚੰਗਾ ਲੱਗਿਆ, ਹੱਥੀ ਚੋਲਿਓ ਚਾਹੇ ਮਸ਼ੀਨ ਨਾਲ ਚੋਲਿਓ।
ਹਾਂ ਹਾਂ, ਉਤਰਿਆ ਹੀ ਪਸਮਾ ਕਰਿਆ ਜੀ, ਹੁਣ ਆਪਾਂ ਤਾਂ ਪਸਮਾ ਕਰਾਇਆ ਨਹੀਂ ਸੀ।
ਹੂੰ ਕੀ ਮੁੱਲ ਆ, ਜਾਇਜ਼ ਆ ਬਾਈ?
ਮੁੱਲ ਇਹਦਾ ਕਿਹੜਾ ਮਰਜ਼ੀ ਕਰਾ ਲਾ, ਸੱਠ ਕਰਾ ਲਾ, ਪੈਂਹਠ ਕਰਾ ਲਾ, ਬਸ ਇਹਦਾ ਸਾਢੇ ਸਤਵੰਜਾ ਹੀ ਦੇਵਾਂਗੇ।
ਹੂੰ ਸਾਢੇ ਸਤਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਕਹਿੰਦੇ ਬਾਈ।
ਹਾਂ, ਜਿੱਡਾ ਮਰਜ਼ੀ ਕਰਾ ਲਾ, ਉਹ ਭਕਾਈ ਦਾ ਫਿਰ ਫਾਇਦਾ ਨਹੀਂ ਕੋਈ।
ਹੂੰ ਸਹੀ ਗੱਲ ਆ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂ ਹੂੰ ਬਾਕੀ ਹੱਥ ਨੂੰ ਪੂਰੀ ਹੁਣ ਕਹਿੰਦਾ ਤੜਕੇ ਚੋ ਕੇ ਲਿਆਂਦੀ ਆਪਾਂ, ਉਹ ਤਾਂ ਫਿਰ ਇਹਦੀ ਵੀਡੀਓ ਪਾਉਣੀ ਕਰਕੇ ਨਾਲ ਮੈਂ ਕਿਹਾ, ਬਾਕੀ ਲੇਵਾ ਲੂਵਾ ਦਿਖਾ ਦੇ ਥਣ।
ਹੂੰ ਠੀਕ। ਤੇ ਇਹ ਕਦੋਂ ਸੂਈ ਆ?
ਇਹਨੂੰ ਅੱਧਾ ਘੰਟਾ ਹੋਇਆ,
ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਸਾ ਦਿੱਤਾ।
ਬੱਚਾ ਦਿੱਤਾ ਬਾਈ।
ਹਾਂ, ਦੂਜਾ ਸੂਆ ਹੀ ਆ, ਵੱਡੀ ਹੋ ਕੇ ਬਣੀ ਵੀ ਆ, ਪਿਓਰ ਦੂਜੀ ਹੀ ਆ।
ਠੀਕ ਆ, ਓਕੇ। ਹੂੰ
ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਦੁੱਧ ਦਿੱਤਾ ਵਾ, ਵੀਹ ਕਿਲੋ ਦੁੱਧ ਦੇ ਦੂ। ਠੰਡੀ ਆ, ਕੋਈ ਖੱਟਰ ਨਹੀਂ।
ਓਕੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ,
ਲੈ ਲੈ ਧਾਰਾਂ ਇਹਦੀਆਂ ਵੀ ਮਾਰ ਦਿੰਦਾ, ਇਹ ਮਾਰ ਦਿੰਦਾ।
ਮਾਰ ਦੇ, ਕੋਈ ਚੱਕਰ ਹੀ ਨਹੀਂ ਬਾਈ। ਲੈ ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਆ ਜਾ ਇਧਰਲੇ, ਲੈ
ਮਗਰਲੇ ਥਾਣੇ ਚਵਾਈ ਚੈੱਕ ਕਰੋ। ਲੈ ਬਾਹਲਾ ਚੰਗਾ ਚੋਣ ਆ ਹਨਾ।
ਹਾਂ, ਬਹੁਤ ਵਧੀਆ।
ਹੂੰ, ਹੁਣੇ ਤਾਜੀ ਸੂਈ ਆ, ਜੇਰ ਲਮਕੀ ਜਾਂਦੀ ਆ, ਥੋੜੇ ਟਾਈਮ ਤਾਈਂ ਕਰਮਾਂ ਦੀ ਜੇਰ ਪੈ ਜਾਣੀ।
ਵੱਡੀ ਵੈੜ ਆ, ਕੋਈ ਛੋਟੀ ਨਹੀਂ।
ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਬੜਾ ਚੰਗਾ ਕਰਮਾਂ ਦਾ, ਫੁੱਲ ਵੱਡਾ ਢਾਂਚਾ।
ਫੁੱਲ ਵੱਡਾ, ਵੀਹ ਕਿਲੋ ਦੁੱਧ ਦੇ ਦੂ ਵੈੜ।
ਹੂੰ, ਓਕੇ।
ਬਾਕੀ ਲੇਵਾ ਐ ਫਿਕਸ ਲੇਵਾ, ਕੋਈ ਐ ਮਿਸਟੇਕ ਜਿਹਾ ਹੋਣ ਵਾਲਾ ਨਹੀਂ।
ਹੂੰ,
ਕੱਦ ਬਹੁਤ ਆ ਵੈੜ ਦਾ।
ਸਹੀ ਸਹੀ ਗੱਲ ਆ।
ਹਾਂ, ਕੋਈ ਛੋਟੀ ਨਾ ਮੰਨੇ, ਪੂਰਾ ਦੂਜੇ ਪਾਸੇ ਬੰਦਾ ਖੜਾ ਦਿੰਦਾ ਨਹੀਂ।
ਹੂੰ, ਸਹੀ ਗੱਲ ਆ ਬਈ।
ਹਾਂ, ਬਾਕੀ ਸੂਈ ਸਵਾਈ ਆ, ਕੋਈ ਐ ਨਹੀਂ ਹੁਣ ਇਹਦਾ।
ਹੂੰ, ਸਹੀ ਗੱਲ ਆ।
ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਕੀ ਮੁੱਲ ਆ ਜਾਇਜ਼ ਆ?
ਮੁੱਲ ਇਹਦਾ ਸੱਤਰ ਕਰਾ ਲਾ, ਪਝੱਤਰ ਕਰਾ ਲਾ, ਬਸ ਬਾਹਠ ਹਜ਼ਾਰ ਰੁਪਇਆ ਤਾਂ ਲਵਾਂਗੇ।
ਹੂੰ, ਬਾਹਠ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਓ।
ਹਾਂ
ਨਾੜਾਂ ਨੂੜਾਂ ਫੁੱਲ ਆ ਹਨਾ, ਕੱਲਾ ਕੱਲਾ ਥਾਣ ਮੁੱਠੀ ਵਾਲਾ ਥਾਣ।
ਹਾਂ, ਥਣ ਬਹੁਤ ਵਧੀਆ ਲੱਗਿਆ ਮੈਂ ਸਰਗਾ ਥਾਣਾ।
ਹੂੰ, ਮੁੱਲ ਲੈ ਬਾਈ ਪਰਲੇ ਪਾਸੇ ਖੜਾ, ਫੁੱਲ ਕਰਦਾ ਕਿ ਨਹੀਂ।
ਬਾਕੀ ਕੱਦ ਦੇਖ, ਦੂਜੇ ਪਾਸੇ ਬੰਦਾ ਲੈ ਠੀਕ ਹਾਂ, ਥਣ ਦੇਖ ਤੂੰ, ਮੈਂ ਸਰਗਾ ਥਾਣਾ।
ਹੂੰ, ਕੱਦ ਹੀ ਬਾਹਲਾ ਕਰਮ ਵਾਲੀ ਦਾ ਹਨਾ।
ਹਾਂ, ਥਣ ਦਿਖਾ ਮਗਰੋਂ ਲੈ
ਲੈ ਆ ਫੜੀ ਮਾੜਾ ਜਿਹਾ, ਲੈ ਕਿਆ ਬਾਤ ਆ, ਲੇਵਾ ਬਹੁਤ ਚੰਗਾ ਹਨਾ।
ਲੈ ਫਿਕਸ ਲੇਵਾ, ਕੋਈ ਐ ਟੁੱਟ ਮਾਇਆ ਲੇਵਾ ਨਹੀਂ, ਫਿਕਸ ਲੇਵੇ ਦੀ।
ਹੂੰ, ਸਹੀ ਗੱਲ ਆ ਬਈ। ਹੂੰ, ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।